ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਲੜਕੀਆਂ ਦੇ ਯਾਰ ਮੁਰਦਾਬਾਦ! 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 ਲੜਕੀਆਂ ਦੇ ਯਾਰ ਮੁਰਦਾਬਾਦ! ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ!
ਕਿਉਂ ਰਾਤ ਕੱਲ ਬੋਲਾ ਵਾਲਾ ਗਿਆ, ਘਬਰਾਹਟ ਹੋ ਗਈ ਮੈਨੂੰ। ਸੀਰੇ ਦਾ ਫੋਨ ਆਉਂਦਾ, ਕਹਿੰਦਾ ਝੋਟੇ 5 ਮਿੰਟਾਂ ਚ ਉੱਠ ਕੇ ਕੈਂਚੀਆਂ ਤਾਂ ਆਇਆ। ਮਹਾਂ 5 ਮਿੰਟਾਂ 'ਚ ਮੇਰੇ ਕੋਲ ਕਹਿੰਦਾ ਜਹਾਜ਼, ਕਹਿੰਦਾ ਨਹੀਂ ਆ ਫਾਇਦਾ ਰਾਈ ਦਾ, ਕਹਿੰਦਾ 20 ਡੱਬੇ ਫੜੂਗਾ। ਯਾਰ ਮੈਂ ਹੋ ਗਿਆ ਹੈਰਾਨ, 20 ਡੱਬੇ ਆ, ਆਪਾਂ ਕਦੇ ਫੜ ਲਾਂਗੇ, ਆਪਾਂ ਕਿਹੜਾ ਕੋਈ ਪੁਲਿਸ ਹੈ? ਕਹਿੰਦਾ ਨਹੀਂ ਫੜੂਗਾ। ਹੁਣ ਆਪਾਂ ਨੂੰ ਤਾਂ ਯਕੀਨ ਆ ਯਾਰ, ਮੇਰਾ ਭਰਾ ਹੈ ਜਮਾਂ ਬਣਿਆ ਹੋਇਆ, ਮੇਰੇ ਪਿੱਛੋਂ ਲੜਿਆ ਪੂਰਾ ਆ ਸੀਗਾ। ਇਹ ਮੁੰਡਾ ਲਾਵਣਾ, ਇਹਦੀ ਟੀਮ ਹੈ ਸਾਰੀ ਵੀ ਇਹ ਵੀ ਆਪਣੀ ਐਂਟੀ ਡਰੱਗ ਟਾਸਕ ਫੋਰਸ ਦੇ ਯੋਧੇ, ਅਸਲੀ ਹੀਰੇ ਇਹ ਵੀ ਨੇ। ਜਿੰਨਾ ਮੈਂ ਆ ਉਹਨਾਂ ਦਾ ਯੋਗਦਾਨ। ਮੈਂ ਕਿਹਾ ਚੱਲ ਠੀਕ ਹੈ, ਮੈਂ ਚਲੋ ਮੈਂ ਹੀ ਲਿਆ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ, ਇਹ ਗਾਲਾਂ ਕੱਢੀ ਜਾਂਦੀ, ਤੂੰ ਆਉਂਦਾ ਨਹੀਂ, ਆਉਂਦਾ ਨਹੀਂ। ਮੈਨੂੰ ਵੀ ਐ ਹੋ ਗਿਆ, ਮੈਂ ਕਈ ਵਾਰ ਸੀਰੇ ਨੂੰ ਵੀ ਨਾ ਕੋਈ ਗੋਲੀ ਮਾਰੇ ਉੱਥੇ ਜਾ ਕੇ। ਜਦੋਂ ਗਏ ਉੱਥੇ ਪਹੁੰਚੇ, ਉੱਥੇ ਕਹਿੰਦੇ ਝਨੀਰ ਮੋਟਰਸਾਈਕਲ ਪੈਂਚਰ ਹੋ ਗਿਆ, ਝਨੀਰ ਆ। ਅਸੀਂ ਆਪਦਾ ਵਹੀਕਲਾਂ, ਮੋਟਰਸਾਈਕਲਾਂ ਤੇ ਗੱਡੀਆਂ ਤੇ ਲੋਈਆਂ ਵੀ ਚੱਕ ਕੇ ਲਗਾ ਦਿੱਤੀਆਂ। ਕੋਈ ਉਰੇ ਜਦੋਂ ਆਏ, ਆਹ ਮਾਂ ਦਾ ਲਾਲ ਮੋਟਰਸਾਈਕਲ ਤੇ ਐਂ ਲਈ ਆ, ਦੇਖੀ ਐਂ ਐਂ ਬੈਠਾ। ਮੈਂ ਇਹਨੂੰ ਉੱਥੇ ਖੜਾ ਲਿਆ ਪਿੱਛੇ ਸੀਰੇ ਨੂੰ, ਅੱਧੀ ਟੀਮ ਐਂ ਖੜ ਗਈ। ਗੱਡੀ 'ਚ ਆ ਕੇ ਕਹਿੰਦਾ ਲਿਆ ਫੜਾਓ ਪੈਸੇ, ਫੜਾਓ ਕਹਿੰਦਾ। ਪਹਿਲਾਂ ਆਪਾਂ ਫੜ ਲਿਆ, ਆਹ ਭੈਣ ਦਾ ਯਾਰ ਹੈ ਲੂਟ ਲਿਆ, ਇਹਦੇ ਪਿੱਛੇ ਭੱਜ ਗਏ।
ਇਹ ਫੜ ਲਿਆ। ਤੇ ਜਿਹੜੇ ਕਹਿੰਦੇ ਨਾ ਪੰਜਾਬ 'ਚ ਨਸ਼ਾ ਨਹੀਂ, ਝੋਟਾ ਸੀਰਾ ਜਾਂ ਇਹ ਉਹੀ ਕੰਮ ਕਰਦੇ ਨੇ, ਇਹ ਤੁਹਾਨੂੰ ਮੈਂ ਦਿਖਾਉਣਾ ਹੈ। ਉਹ ਬੇਈਮਾਨਾਂ ਨੂੰ ਉਹਨਾਂ ਦੇ ਜਵਾਕ ਖਾਣ ਇਹ ਲੈ ਗਿਣੀ ਚੱਲਿਓ। ਮਾਂ ਦੇ ਸ਼ੇਰੋ, ਜਿਹੜੇ ਕਹਿੰਦੇ ਨੇ ਪੰਜਾਬ ਐਸੀ ਤੂੰ ਵੀ ਕਰ। ਇਹ ਸਾਰਾ ਯੋਗਦਾਨ ਸੀਰੇ ਦਾ ਹੈ, ਸੀਰੇ ਦੀ ਟੀਮ ਦਾ ਹੈ। ਇਹਨਾਂ ਨੇ ਫੀਲਡਿੰਗ ਲਾਈ ਹੈ, ਮੈਂ ਤਾਂ ਇਹਨਾਂ ਨਾਲ ਆਇਆ। ਆ ਦੇਖੀ ਚੱਲੋ, ਜਿਹੜੇ ਕਹਿੰਦੇ ਨਸ਼ਾ, ਇਹ ਨਾ ਇੱਕ ਕੈਪਸੂਲ ਖਾ ਕੇ ਦਿਖਾਵੇ। ਇਹ ਹੁਣ ਕੰਮ ਕਿਹਦਾ ਹੈ? ਪੁਲਿਸ ਦਾ, ਮੇਰਾ? ਆ ਪੜ੍ਹ ਉੱਤੇ ਕੀ ਲਿਖਿਆ, ਬੀਕਾਸੂਲ ਦੇ ਕੈਪਸੂਲ ਨੇ।
ਐਂਦੇ ਤਾਕਤ ਦੇ ਕੈਪਸੂਲ ਨੇ।
ਸਿਗਨੇਚਰ ਆ, ਸਿਗਨੇਚਰ।
ਜਿਹੜੇ ਕਹਿੰਦੇ ਨਾ ਤਾਕਤ ਖਾ ਕੇ ਦੇਖਣ ਦੋ, ਫੇਰ ਪਤਾ ਲੱਗੂ।
ਸਿਗਨੇਚਰ। ਇਹ ਗਿਣੀ ਚੱਲੀ ਕਿੰਨੇ ਨੇ ਹਜੇ, ਹਜੇ ਨਿਕਲੀ ਜਾਊ ਪਟਾਰੀ ਚੋਂ ਸੱਪ। ਇਹ ਜਿਹੜਾ ਕਹਿੰਦਾ ਨਸ਼ਾ ਨਹੀਂ ਹੈਗਾ ਮਾਨਸਾ 'ਚ, ਝੋਟਾ ਬਦਨਾਮ ਕਰਦਾ ਹੈ, ਸੀਰਾ ਬਦਨਾਮ ਕਰਦਾ ਹੈ, ਉਹਨਾਂ ਨੂੰ ਪੁੱਛ ਲਓ। ਹਜੇ ਖੜ ਜਾ, ਹਜੇ ਕੀ ਹੋਇਆ?
ਛੋਟੇ ਛੋਟੇ, ਇਹ ਪੁਲਿਸ ਦੇ ਡਰੱਗ ਇੰਸਪੈਕਟਰ ਨੂੰ ਕਿਉਂ ਨਹੀਂ ਦੇਖਦੇ, ਜਿਹੜੇ ਤੁਸੀਂ ਆਮ ਇਹ ਆਮ ਮੁੰਡੇ ਯਾਰ ਇਹਨੂੰ ਫੜ ਰਹੇ ਹੋ?
ਪਤਾ ਨਹੀਂ ਪੈਸੇ ਲੈਂਦੇ ਨੇ, ਹੋਰ ਮੈਂ ਤੋਂ ਗਾਣਾ ਕਢਵਾਏਗਾ, ਹਫਤੇ ਬੰਨੇ ਹੋਏ ਨੇ। ਆਹਾ ਹੁਣ ਇਹਨਾਂ ਨੇ ਆਪਦੇ ਘਰੇ ਥੋੜੀ ਬਣਾ ਲਏ, ਇਹ ਮੈਡੀਕਲ ਤੋਂ ਲੈ ਕੇ ਆਏ ਨੇ। ਜਿਹੜੇ ਮੈਡੀਕਲ ਤੋਂ ਲੈ ਕੇ ਆਏ ਨੇ, ਉਹਨੂੰ ਫੜਨ, ਉਹਤੇ ਪਰਚਾ ਪਾਉਣ, ਉਹਦੀ ਦੁਕਾਨ ਜ਼ਬਤ ਕਰਨ, ਉਹਦੀ ਪ੍ਰਾਪਰਟੀ ਜ਼ਬਤ ਕਰਨ। ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਂ ਕਹਿੰਦੇ ਆ, ਕੌਲੀ ਚੱਟ ਚਮਚੇ, ਜਿਹੜੇ ਕੌਲੀ ਚੱਟ ਤੇ ਚਮਚੇ ਨੇ ਜਾਂ ਨਸ਼ਾ ਵੇਚਣ ਵਾਲੇ, ਉਹ ਕਰਦੇ ਨੇ ਸਾਡਾ ਵਿਰੋਧ। ਉਹਨਾਂ ਦੇ ਜਵਾਕਾਂ ਤੱਕ ਇਹ ਜ਼ਹਿਰ ਨਾ ਪਹੁੰਚੇ, ਅਸੀਂ ਉਹਨਾਂ ਦੇ ਜਵਾਕਾਂ ਨੂੰ ਬਚਾਉਣੇ ਆ। ਐਸੀ ਹੁਣ ਤੂੰ ਬੋਲ, ਮੈਂ ਗੋਲੀ ਲੈ ਕੇ ਦੂੰ ਬੀਬੀ ਦੀ।
ਹੋਰ ਪਏ ਨੇ। ਇਹ ਗਿਣ ਕੇ ਹੀ ਪਾ ਲਓ, ਆਪਾਂ ਇੱਕ ਨਹੀਂ ਨਿਕਲ ਦੇਣਾ ਇਹ ਚੋਂ।
ਤਾਂ ਬਾਈ ਮੇਰਾ ਭਰਾ ਲਾਵਣ ਅਰਸ ਤੇ ਆਪਣੇ ਨਵੀ ਵਰਗੇ, ਮੰਗਲ ਵਰਗੇ, ਮਨੂ ਵਰਗੇ ਹਲੇ ਜਿਹੜੇ ਪਿੱਛੇ ਖੜੇ ਨੇ, ਰਾਹਾਂ 'ਚ ਖੜੇ ਨੇ ਵਿਚਾਰੇ, ਜਿਉਂਦੇ ਰਹਿਣ।
ਬਾਅਦ ਦੀ
ਜਿਹੜੇ ਸਾਡੇ ਨਾਲ ਹਿੱਕ ਨਾਲ ਹਿੱਕ ਡਾ ਕੇ ਖੜੇ ਨੇ, ਆਹ ਸੁੱਖੇ ਵਰਗੇ, ਸ਼ਮਸ਼ੇਰ ਵਰਗੇ। ਓਏ ਆਹ ਲਾਹਨਤ ਆ ਤੁਹਾਡੇ ਤੇ, ਜਿਹੜੇ ਕਹਿੰਦੇ ਨੇ ਸੀਰੇ ਵਰਗੇ ਊਂ ਬੋਲਦੇ ਆ, ਝੋਟੇ ਵਰਗੇ ਬਦਨਾਮ ਕਰਦੇ ਆ। ਓਏ ਆਹ ਤੁਹਾਡਾ ਪਿਓ ਦਿੰਦਾ ਇੱਥੇ ਕੈਪਸੂਲ?
ਆ ਖੜਿਆ ਦੋਸ਼ੀ ਆ।
ਓਏ ਬੁੱਚੜਾ ਬੁੱਚੜਾ, ਤੇਰੀ ਸਰਕਾਰ ਨੇ ਸਾਡੇ ਜਵਾਕ ਬਰਬਾਦ ਕਰਤੇ।
ਪਹਿਲਾਂ ਵਾਲਿਆਂ ਨੇ ਵੀ, ਇਹਨਾਂ ਨੇ ਵੀ, ਉਹ ਸਾਰੀਆਂ ਸਰਕਾਰਾਂ ਦੇ
ਉਹ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਬਰਬਾਦ ਕੀਤੇ ਆ, ਤੂੰ ਤਾਂ ਜਮੇ ਹੀ ਖੁੱਲਾ ਕਰਤਾ। ਆ ਬਾਬਰ ਸ਼ੇਰ ਦੇਖੀ, ਆਹ ਦੇਖ ਵਿਚਾਲੇ ਧਰ ਕੇ ਲੈ ਕੇ ਆਏ ਆ, ਜਿਵੇਂ ਇਹਨਾਂ ਦੇ ਪਿਓ ਦਾ ਰਾਜ ਹੁੰਦਾ।
ਸ਼ਰੇਆਮ ਕੋਈ ਨਾਕਾ ਨਹੀਂ ਆਇਆ।
ਓਏ ਪੁਲਿਸ ਵਾਲੇ ਕਿੱਥੇ ਆ ਨਾਕੇ ਤੁਹਾਡੇ? ਚਲਾਨ ਕੱਟ ਦਿੰਦੇ ਹੋ ਕਿਸੇ ਜਵਾਕਾਂ ਦੇ। ਓਏ ਆਹ ਜਵਾਕਾਂ ਨੂੰ ਕੀ ਕਰਨਗੇ ਹੈ? ਇਹਨਾਂ ਨੂੰ ਕਿਤੇ ਨਹੀਂ ਰੋਕਿਆ ਬਾਈ, ਕਿੱਡੀ ਦੂਰੋਂ ਆਇਆ ਸੀ, ਇਹਨਾਂ ਦੇ ਮਗਰ ਆਏ ਆ। ਕਿਸੇ ਦਾ ਜੇ ਡਰ ਹੁੰਦਾ ਤਾਂ ਤੱਕ ਓਏ ਪੁਲਿਸ ਪ੍ਰਸ਼ਾਸਨ ਕਿੱਥੇ? ਹਾਲੇ ਤੱਕ ਨਹੀਂ ਆਇਆ। ਲਾਈਵ ਹੋ ਗਿਆ, ਘੰਟਾ ਚੱਲੀ ਜਾਂਦੇ ਨੇ ਝੋਟੇ ਦੇ ਪੇਜ ਤੇ। ਤੁਸੀਂ ਆ ਗਏ, ਇੰਨੇ ਆ ਲੋਕ ਆ ਗਏ, ਇਹ ਪਾਗਲ ਨੇ। ਪੁਲਿਸ ਕਿਉਂ ਨਹੀਂ ਫੜਦੀ? ਜੇ ਅਸੀਂ, ਮੇਰੀ ਗੱਲ ਸੁਣ, ਅਸੀਂ ਕੋਈ ਮੁਲਾਜ਼ਮ ਹੈ?
ਇਹਨੂੰ ਪੁੱਛੀ ਕਿੱਥੋਂ ਆਇਆ ਇਹ, ਕਿਵੇਂ ਨਾਕੇ ਆਇਆ ਰਾਜ?
ਸਾਡੇ ਕੋਲੇ ਸੀਆਈ ਸਟਾਫ ਹੈ, ਕਿੰਨੀਆਂ ਏਜੰਸੀਆਂ ਸਰਕਾਰ ਦੀਆਂ। ਅੰਮ੍ਰਿਤਪਾਲ ਵੇਲੇ ਇੱਕ ਕੀੜੀ ਨਹੀਂ ਟੱਪਣ ਦਿੱਤੀ। ਓਏ ਆਹ ਤੁਹਾਡਾ ਪਿਓ ਨੂੰ ਆਉਂਦਾ ਯਾਰ। ਅੰਮ੍ਰਿਤਪਾਲ ਵੇਲੇ ਤੁਸੀਂ ਕੱਲੇ ਕੱਲੇ ਜਵਾਕ ਨੂੰ ਭਾਈ, ਅੰਮ੍ਰਿਤਪਾਲ ਵੇਲੇ ਇੱਕ ਵਾਰ ਜਵਾਕ ਨੇ ਸਟੇਟਸ ਪਾਇਆ ਸੀ ਬਾਈ ਦਾ, ਚੱਕ ਕੇ ਮੁਕਤਸਰ ਜੇਲ੍ਹ 'ਚ ਠੋਕਿਆ।
ਹਾਏ ਕਹਿੰਦੇ ਬਦਨਾਮ ਕਰਦਾ
ਓਏ ਕੁੱਤਿਓ, ਓਏ ਆ ਕਿੱਥੇ ਆ ਤੁਸੀਂ?
ਸੀਰੇ ਜਿਹੜੇ ਤੁਸੀਂ ਸੀਰੇ ਜਿਹੜੇ ਫੜਿਆ ਅਲੱਗ-ਅਲੱਗ ਜਗ੍ਹਾ ਤੁਹਾਡੇ ਨੌਜਵਾਨ ਖੜੇ ਸੀ, ਕਿਵੇਂ ਫੜਿਆ ਇਹ ਏਡਾ ਵੱਡਾ ਲੱਗ ਚੱਕ?
ਸਾਡੇ ਜਵਾਕਾਂ ਦੀ ਯਾਰ ਬਰਬਾਦੀ ਦੀ ਲੀਹ ਲਿਆ। ਫੜਿਆ ਤਾਂ ਬਾਈ ਪਹਿਲਾਂ ਜੋਗੇ ਤੋਂ ਲੱਗਿਆ ਤੁਰਿਆ ਮਗਰ ਮਗਰ ਪੁਲਿਸ ਵੀ ਲੱਗੀ ਸੀਗੀ, ਠੀਕ ਹੈ। ਮੇਰੇ ਪਿੰਡ ਦੇ ਥਾਣੇ ਦਾ ਸੇਵਕ ਹੌਲਦਾਰ ਆ, ਉਹ ਮੇਰੇ ਮਗਰ ਵੀ ਆਇਆ ਸੀ, ਧੰਨਵਾਦ ਆ, ਚੱਲ ਉਹਦਾ ਵੀ ਜਿਉਂਦਾ ਰਹੇ, ਠੀਕ ਹੈ। ਦੁਬਾਰਾ ਅਸੀਂ ਮਾਨਸਾ ਕੈਂਚੀਆਂ ਤੇ ਆ ਗਏ, ਕੈਂਚੀਆਂ ਤੋਂ ਫੇਰ ਗਾਹਾਂ ਤੁਰ ਪਏ। ਮੈਂ ਝੋਟਾ ਕਹਿੰਦਾ ਤੈਨੂੰ ਕੋਈ ਮਰਵਾ ਨਾ ਦੇਵੇ, ਗੇਮ ਨਾ ਲਾ ਦੇ, ਕਹਿੰਦਾ ਮੈਂ ਤੇਰੇ ਨਾਲ ਚੱਲੂ। ਲਾਵਣ ਵਰਗੇ ਗੱਡੀ ਤੇ ਹੋ ਗਏ, ਠੀਕ ਹੈ, ਸੁਰਿੰਦਰ ਵਰਗੇ ਹੋ ਗਏ ਸਾਰੇ ਜਾਣੇ। ਅਸੀਂ ਅੱਡੋ ਅੱਡ ਟੀਮ ਬਣਾ ਲਈ, ਤਿੰਨ ਦੋ ਮੋਟਰਸਾਈਕਲਾਂ ਤੇ ਇੱਕ ਗੱਡੀ ਤੇ, ਠੀਕ ਹੈ, ਗੱਡੀ ਤੇ ਹੋ ਗਏ।
ਹਾਂ।
ਇਹ ਤੋਂ ਬਾਅਦ ਜਦੋਂ ਇਹ ਆ ਗਏ, ਮੈਂ ਤੇ ਝੋਟਾ ਮੋਟਰਸਾਈਕਲ, ਸਾਡੀਆਂ ਤਾਂ ਪਤੰਦਰ ਲੋਈਆਂ ਵੀ ਲੈ ਗਏ।
ਉਹ ਲੋਈਆਂ ਧਰੀਆਂ ਲਿਆ ਕੇ ਮੈਂ ਉਹ ਲੋਈਆਂ ਮੋੜ ਤੋਂ ਬੈਠਾ ਲੱਗਿਆ
ਓਏ ਲੋਕੋ, ਸਾਡੀਆਂ ਲੋਈਆਂ ਕਿਉਂ ਲੈ ਗਏ ਯਾਰ? ਓਏ ਅਸੀਂ ਤਾਂ ਗਰੀਬ ਬੰਦੇ ਆ, ਟਾਈਮ ਪਾਸ ਨੇ, ਸਾਡੇ ਕਿਹੜਾ ਹਵੇਲੀਆਂ ਪਾਈਆਂ ਨੇ।
ਭੈਣ ਚੋ ਲੋਈਆਂ ਲੋਕਾਂ ਦੀ ਖੇਤਰ ਦੇਖ, ਅਸੀਂ ਇੱਧਰ ਹੋ ਗਏ ਲੋਈਆਂ ਲੈ ਕੇ ਚੱਕ ਕੇ।
ਟਾਈਮ ਪਾਸ, ਅਸੀਂ ਟਾਈਮ ਪਾਸ ਕਰਨ ਵਾਲੇ ਬੰਦੇ ਆ। ਫੇਰ ਵੀ ਜਿੰਨਾ ਚਿਰ ਸਾਡੇ 'ਚ ਸਾਂਗ ਆ, ਮੈਂ ਝੋਟਾ ਤੇ ਮੇਰੇ ਜਿੰਨੇ ਵੀ ਮੰਗਲ ਵਰਗੇ ਯਾਰ ਨੇ, ਸ਼ਮਸ਼ੇਰ ਵਰਗੇ, ਐਂਟੀ ਡਰੱਗ ਟਾਸਕ ਫੋਰਸ ਦੀ ਟੀਮ ਦਾ ਕੱਲਾ ਕੱਲਾ ਮੈਂਬਰ ਜਿਉਂਦਾ ਰਹੇ ਜਿਹੜੇ ਪੰਜਾਬ ਦੀ ਲੜਾਈ ਲੜਦਾ। ਉਹ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਉਹ ਕਿੰਨਾ ਕੁ ਚਿਰ ਖੱਡਾਂ 'ਚ ਵੜ ਕੇ ਜਿਵਾਂਗੇ? ਸ਼ੇਰਾਂ ਦੇ ਪੁੱਤ ਕਦੇ, ਠੀਕ ਹੈ, ਗਿੱਦੜਾਂ ਵਰਗੀ ਜ਼ਿੰਦਗੀ ਨਹੀਂ ਜਿਉਂਦੇ। ਆ ਜਾਓ ਜੇ ਪੰਜਾਬ ਨੂੰ ਬਚਾਉਣਾ, ਓਏ ਬਚ ਜੂਗਾ। ਜੇ ਤੁਸੀਂ ਇੱਕ ਇੱਕ ਜਾਣਾ ਉੱਠ ਖੜੇ ਨਾ, ਫਿਰ ਦੇਖਿਓ ਦੁਬਾਰੇ ਫਿਰ ਆਪਾਂ ਉਹੀ ਲਹਿਰ ਕਾਇਮ ਕਰ ਦਾਂਗੇ। ਪੰਜਾਬ ਦਾ ਕੱਲਾ ਕੱਲਾ ਜਵਾਕ ਬਚਾਉਣਾ, ਜਿੰਨਾ ਚਿਰ ਆ ਸਰੀਰ 'ਚ ਸਾਹ ਰਹਿਣਗੇ, ਚਾਹੇ ਗੋਲੀ ਮਾਰ ਦੋ, ਠੀਕ ਹੈ, ਕੋਈ ਪਰਵਾਹ ਨਹੀਂ, ਝੂਠੇ ਪਰਚੇ ਕਰ ਦੋ, ਠੀਕ ਹੈ, ਸਾਡੀ ਬਦਨਾਮੀ ਕਰ ਦੋ, ਕਿਸੇ ਦਾ ਕੋਈ ਡਰ ਭੈ ਨਹੀਂ। ਉਹ ਤੁਸੀਂ ਕਹਿੰਦੇ ਹੋ ਸਾਡੇ ਜਵਾਕਾਂ ਨੂੰ ਬਾਹਰ ਤੋਰਤਾ, ਨਸ਼ਿਆਂ ਤੇ ਲਾਤਾ, ਧਰਮ ਪਰਿਵਰਤਨ ਹੋ ਗਿਆ। ਉਹ ਸਾਡੇ ਕੌਮ ਦੇ ਜਿਹੜੇ ਕਹਿੰਦੇ ਆ ਅਸੀਂ ਜਥੇਦਾਰ ਆ, ਓਏ ਅੱਜ ਕਿੱਥੇ ਆ ਸਾਡੇ ਜਵਾਕਾਂ ਲਈ ਨਹੀਂ ਬੋਲਦੇ? ਪ੍ਰਚਾਰ ਕਿੱਥੇ ਗਿਆ? ਜੇ ਅੱਜ ਪ੍ਰਚਾਰ ਕੀਤਾ ਹੁੰਦਾ ਤਾਂ ਦਾੜੀਆਂ ਕੇਸ ਹੋਣੇ ਸੀਗੇ। ਜੇ ਸੱਚੀ ਸਿੱਖੀ ਵੱਲ ਜੋੜਿਆ ਹੁੰਦਾ ਤਾਂ ਸਾਡੇ ਨੌਜਵਾਨ ਵੀ ਵੇਚਦੇ ਨਾ। ਇਹ ਵੀ ਸਾਡੇ ਸੀਗੇ, ਪਰ ਇਹਨਾਂ ਨੇ ਸਾਡੇ ਜਵਾਕਾਂ ਨੂੰ ਜ਼ਹਿਰ ਬੀਜਣ ਦਾ ਕੰਮ ਕੀਤਾ। ਹੁਣ ਇਹ ਸਾਡੇ ਨਹੀਂ ਰਹੇ। ਮੈਂ ਕਹਿੰਦਾ 50 ਹੱਥ ਜੋੜ ਕੇ ਓਏ ਓਏ ਜਾਗ ਪੋ, ਜਾਗ ਪੋ। ਜੇ ਤੁਹਾਡੇ ਤੇ ਹਿੰਮਤ ਹੈਗੀ ਆ ਤਾਂ ਜਵਾਕ ਬਚਾ ਲਓ।
ਲੋਕੋ, ਹੁਣ ਤੁਸੀਂ ਸਾਥ ਦਿਓਗੇ ਸਾਡਾ ਭਾਈ।
ਲਾਵਣ ਬੋਲੀ, ਮੇਰੀ ਗੱਲ ਸੁਣੋ।
ਅਸੀਂ ਇਹਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਜਿਹੜੀ ਕਾਨੂੰਨ ਦਾ ਬਣਦੀ ਕਾਰਵਾਈ ਸੀ ਕਾਰਵਾਈ ਕਰ ਰਹੇ ਹਾਂ।
ਕਿੰਨੇ ਕੁ ਕੈਪਸੂਲ ਫੜੇ ਗਏ ਨੇ ਜੀ?
ਇਹ ਅਸੀਂ ਇਹ ਕਰਕੇ ਦੇਖ ਕੇ ਕਰਦੇ, ਇਹ ਇਹਨਾਂ ਦੱਸਣ ਦਾ 196 ਪੱਤੇ ਆ, ਪਰ ਬਾਕੀ ਜਾ ਕੇ ਦੇਖਦੇ ਹਾਂ।
ਹੁਣ ਜਿਹੜੇ ਦੋ ਲੜਕੇ ਦਾ ਤੁਸੀਂ ਤੁਹਾਨੂੰ ਇਹਨਾਂ ਨੇ ਸਬਮਿਟ ਕਰਤੇ, ਜਿਹੜੇ ਮੈਡੀਕਲ ਆ ਉਹਦੀ ਮੰਗ ਕਰ ਰਹੇ ਕਿ ਮੈਡੀਕਲ ਤੇ
ਉਹਨਾਂ ਦੇ ਖਿਲਾਫ ਅਸੀਂ ਲਿਖ ਕੇ ਭੇਜਾਂਗੇ, ਜਿਹੜੇ ਡਰੱਗ ਇੰਸਪੈਕਟਰ ਵੱਲੋਂ ਕਾਰਵਾਈ ਕਰਾਵਾਂਗੇ ਜਿਹੜੀ ਕਾਨੂੰਨ ਦਾ। ਅਸੀਂ ਨਹੀਂ, ਅਸੀਂ ਡਾਇਰੈਕਟ ਅਸੀਂ ਜਿਹੜੀ ਉਹਤੇ ਨਹੀਂ ਕਰ ਸਕਦੇ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਜੋ ਬਣਦੀ ਕਾਰਵਾਈ ਦੇ ਖਿਲਾਫ ਕਰ
ਇਹ ਕਿੱਥੋਂ ਦੱਸੇ ਜਾ ਰਹੇ ਜੀ, ਕਿੱਥੋਂ ਲਿਆਂਦੇ ਨੇ?
ਇਹ ਹਜੇ ਜੀ ਅਸੀਂ ਇਨਵੈਸਟੀਗੇਸ਼ਨ ਦਾ ਹਿੱਸਾ, ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿੱਥੇ ਤੇ।
ਨਹੀਂ, ਖੁਦ ਮੁੰਡੇ ਮੰਨ ਰਹੇ ਆ ਅਸੀਂ ਮੈਡੀਕਲ ਤੋਂ ਲੈ ਕੇ ਆਏ, ਉੱਥੇ ਤੁਸੀਂ ਲਿਖ ਕੇ ਉੱਥੇ।
ਉਹ ਸਰ ਉਹ ਮੈਂ ਹਜੇ ਪੁੱਛਣਾ ਹੈ ਤਾਂ ਮੈਨੂੰ ਇਹਨਾਂ ਨੇ ਦੱਸਿਆ ਹੀ ਹੈ ਕਿ ਅਸੀਂ ਆਹ ਮੁੰਡੇ ਫੜੇ ਹੈਗੇ ਤੇ ਅਸੀਂ ਉਹ ਕਰਕੇ ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਜੋ ਚੀਜ਼ ਸਾਹਮਣੇ ਆਊ।